ਦੇਸ਼ ਦੀ ਆਜ਼ਾਦੀ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਤੇ ਕੁਰਬਾਨ ਹੋਣ ਵਾਲੇ ਨਾਮਧਾਰੀ ਸਿੰਘਾਂ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਸਤਿਗੁਰੂ ਦਲੀਪ ਸਿੰਘ ਜੀ ਦੀ ਰਹਿਨੁਮਾਈ ਹੇਠ ਪਿੰਡ ਮੋੜੇ ਕਲਾਂ ਵਿਖੇ ਨਾਮਧਾਰੀ ਸੰਗਤ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਉਪਰੰਤ ਸਜੇ ਦੀਵਾਨ ਵਿੱਚ ਸੰਤ ਸੂਬਾ ਸਿੰਘ ਭਗਤ ਸਿੰਘ ਮਹਿੰਦੀਪੁਰ, ਜਥੇਦਾਰ ਗੁਰਦੀਪ ਸਿੰਘ ਦਸੂਹੇ ਵਾਲੇ, ਸੰਤ ਸਰਬਪ੍ਰੀਤ ਸਿੰਘ ਮਹਾਵੇ ਵਾਲੇ, ਸੰਤ ਹਰਜੀਤ ਸਿੰਘ ਗਊਸ਼ਾਲਾ ਵਾਲੇ, ਭਾਈ ਲਖਵਿੰਦਰ ਸਿੰਘ ਰਾਏ ਆਦਿ ਜਥਿਆਂ ਨੇ ਆਈ ਹੋਈ ਸੰਗਤ ਨੂੰ ਸ਼ਹੀਦ ਹੋਏ ਨਾਮਧਾਰੀ ਸਿੰਘਾਂ ਦੀ ਸ਼ਹਾਦਤ ਦਾ ਗੁਰੂ ਇਤਿਹਾਸ ਸੁਣਾ ਕੇ ਅਤੇ ਕਥਾ ਕੀਰਤਨ ਗੁਰਬਾਣੀ ਸੁਣਾ ਕੇ ਨਿਹਾਲ ਕੀਤਾ। ਪ੍ਰਬੰਧਕਾਂ ਵੱਲੋਂ ਆਏ ਹੋਏ ਜਥਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਠੰਡੀ ਮਿੱਠੀ ਜਲ ਦੀ ਸ਼ਰਦਈ ਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਸੰਤ ਲਾਲ ਸਿੰਘ, ਪ੍ਰਿਤਪਾਲ ਸਿੰਘ ਨਾਗੀ, ਗੁਰਜੀਤ ਸਿੰਘ ਰਿੰਕੂ ਪ੍ਰਧਾਨ, ਰਣਜੀਤ ਸਿੰਘ, ਦਵਿੰਦਰ ਸਿੰਘ ਨਾਗੀ, ਸ਼ਹੀਦ ਹਾਕਮ ਸਿੰਘ ਦੇ ਪਰਿਵਾਰ ਵਿੱਚੋਂ ਸੁਸ਼ਮਾ ਮਰਕੰਡਾ, ਸੰਤ ਕੁਲਦੀਪ ਸਿੰਘ ਮੋਹਲਕੇ, ਭੁਪਿੰਦਰ ਕੌਰ ਸਮੇਤ ਵੱਡੀ ਗਿਣਤੀ ਵਿੱਚ ਨਾਮਧਾਰੀ ਸੰਗਤਾਂ ਹਾਜ਼ਰ ਸਨ।
ਬੇਨਤੀ ਆ ਭਈ ਅੱਜ ਦਾ ਜਿਹੜਾ ਸਮਾਗਮ ਹੈ, ਇਹ ਉਸ ਸਮੇਂ ਨੂੰ ਯਾਦ ਕਰਾਉਂਦਾ ਜਦੋਂ ਅੰਗਰੇਜ਼ਾਂ ਨੇ ਹਰਿਮੰਦਰ ਸਾਹਿਬ ਦੇ ਬਾਹਰ ਬੁੱਚੜਖਾਨਾ ਖੋਲ੍ਹਿਆ ਸੀ। ਤੇ ਜਿੱਥੇ ਬੁੱਚੜਖਾਨਾ ਆਇਆ, ਉਹਦਾ ਹਾਲ ਕੀ ਹੁੰਦਾ ਉਸ ਘਰ ਦਾ, ਤੀਰਥ ਦਾ। ਸੋ ਆਖਰਕਾਰ ਜਦੋਂ ਕੋਈ ਪੇਸ਼ ਨਾ ਗਈ, ਲੋਕਾਂ ਬੜੇ ਜ਼ੋਰੇ ਮੁਜ਼ਾਹਰੇ ਕੀਤੇ, ਪਰ ਅੰਗਰੇਜ਼ ਨੇ ਹੁਕਮ ਜਾਰੀ ਕਰਤਾ, ਉਹਦੀਆਂ ਜਾਇਦਾਦਾਂ ਜ਼ਬਤ ਕਰਤੀਆਂ। ਸੋ ਉਹਨਾਂ ਦਿਨਾਂ ਵਿੱਚ 12 ਅਪ੍ਰੈਲ 1857 ਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਭੈਣੀ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਦੀ ਬਣਾਈ ਹੋਈ ਮਰਿਆਦਾ ਅਨੁਸਾਰ ਅੰਮ੍ਰਿਤ ਛਕਾ ਕੇ ਤੇ ਸੰਤ ਖਾਲਸਾ ਤਿਆਰ ਕੀਤਾ। ਤੇ ਜਿਹੜੇ ਮਹਾਰਾਜ ਪੁਰਾਣੇ ਗੁਰੂ ਨਾਨਕ ਦੇਵ ਦੀ ਹੀ ਉਹ ਸਾਰੇ ਇਤਿਹਾਸ ਨਾਲ ਚੱਲਦੇ ਸਨ, ਉਹ ਬਾਣੀ ਸਭ ਕੁਝ ਉਹ। ਸੋ ਉਸ ਵਾਸਤੇ ਜਦੋਂ ਅੰਗਰੇਜ਼ਾਂ ਨੇ ਜ਼ੁਲਮ ਨੂੰ ਨਾ ਹਟਾਇਆ ਤੇ ਗੁਰੂ ਗੋਬਿੰਦ ਸਿੰਘ ਦੀ ਉਹ ਆਵਾਜ਼ ਜਿਹੜੀ ਕਿ ਨਾ ਪੇਸ਼ ਜਾਏ ਤੇ ਸਿੱਖ ਨੂੰ ਆਪਣਾ ਤਲਵਾਰ ਦੇ ਮੁੱਠ ਤੇ ਹੱਥ ਪਾਉਣਾ ਪੈਂਦਾ, ਨਾ ਪੇਸ਼ ਜਾਂਦੀ ਵੇਖ ਕੇ ਭਾਈ ਲਹਿਣਾ ਸਿੰਘ, ਬੀਲਾ ਸਿੰਘ, ਹਾਕਮ ਸਿੰਘ ਪਟਵਾਰੀ, ਹੋਰ ਝੰਡਾ ਸਿੰਘ, ਮਿਹਰ ਸਿੰਘ ਲੋਪੋਕੇ, ਇਸ ਤਰ੍ਹਾਂ ਫਤਿਹ ਸਿੰਘ ਪੰਨਵਾਂ, ਇਹਨਾਂ ਸਾਰਿਆਂ ਨੇ ਭਾਈ 14-15 ਜੂਨ 1871 ਦੀ ਸੰਗਰਾਂਦ ਵਾਲੇ ਦਿਨ ਬੁੱਚੜਾਂ ਤੇ ਹਮਲਾ ਕਰ ਦਿੱਤਾ, ਬੁੱਚੜ ਮਾਰੇ। ਬਾਅਦ ਚ ਆਪ ਪੇਸ਼ ਹੋਏ, ਆਪ ਤੰਦਾਂ ਗਲ ਚ ਪਾ ਕੇ ਸ਼ਹੀਦ ਹੋਏ। ਤੇ ਅੰਗਰੇਜ਼ ਨੂੰ ਉਹਨਾਂ ਆਖਿਆ ਵੀ ਆਹ ਇਸ ਕਰਕੇ ਕੀਤਾ, ਜਿੰਨਾ ਚਿਰ ਤੁਸੀਂ ਸਾਡੇ ਧਰਤੀ ਉੱਤੇ ਬੁੱਚੜਖਾਨੇ ਸ਼ਰੇਆਮ ਖੋਲ੍ਹੋਗੇ, ਓਨਾ ਚਿਰ ਇਹ ਬਗਾਵਤਾਂ ਹੁੰਦੀਆਂ ਜਾਣਗੀਆਂ, ਸਾਡੇ ਜਾਣ ਨਾਲ ਕੋਈ ਬਗਾਵਤ ਬੰਦ ਨਹੀਂ ਹੋ ਜਾਣੀ। ਇਸ ਕਰਕੇ ਅੰਗਰੇਜ਼ ਨੇ ਇਸ ਤੋਂ ਮਗਰੋਂ 30 ਅਪ੍ਰੈਲ, ਮਈ, ਜੁਲਾਈ ਨੂੰ ਲੁਧਿਆਣੇ ਰਾਏਕੋਟ ਭਾਈ ਕੱਲੇ ਦੇ ਗੁਰਦੁਆਰੇ ਦੁਆਲੇ ਵੀ ਉੱਥੇ ਬੁੱਚੜਖਾਨਾ ਖੋਲ੍ਹਿਆ ਸੀ, ਉਹ ਵੀ ਬੁੱਚੜ ਮਾਰਤੇ। ਤੇ ਫਿਰ 12 ਜਨਵਰੀ 1872 ਨੂੰ ਮਲੇਰਕੋਟਲੇ ਤੇ ਹਮਲਾ ਕਰਕੇ ਉੱਥੋਂ ਦੇ ਬੁੱਚੜ ਮਾਰੇ। ਸੋ ਇਹਨਾਂ ਨੂੰ 15 ਸਤੰਬਰ 1871 ਨੂੰ ਫਾਂਸੀ ਤੇ ਲਾਇਆ ਗਿਆ। ਸੋ ਸਾਰੀ ਸੰਗਤ, ਨਾਨਕ ਨਾਮ ਲੇਵਾ ਸੰਗਤ, ਗੁਰੂ ਰਾਮ ਸਿੰਘ ਦੀ ਪਰੰਪਰਾ ਨਾਲ ਇਹ ਨਾਮਧਾਰੀ ਸੰਗਤ ਬੜੀ ਵੱਧ ਚੜ੍ਹ ਕੇ ਮਨਾਉਂਦੀ ਹੈ।
ਹਰ ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੇ ਆਗੇ। ਸਤਿਗੁਰ ਦਾਤੈ ਨਾਮ ਦ੍ਰਿੜਾਇਆ, ਮੁਖ ਮਸਤਕ ਭਾਗ ਸੁਭਾਗੇ। ਉਹਨਾਂ ਦੇ ਮਸਤਕ ਭਾਗਾਂ ਵਾਲੇ ਹੋ ਗਏ ਨੇ, ਜਿਨ੍ਹਾਂ ਨੂੰ ਸਤਿਗੁਰ ਨੇ ਨਾਮ ਦਿੱਤਾ ਹੈ, ਜਿਨ੍ਹਾਂ ਨੇ ਆਪਣਾ ਸਰੀਰ ਸਤਿਗੁਰ ਅੱਗੇ ਵੇਚਿਆ ਹੈ। ਜਿਹੜੇ ਸਰੀਰ ਨਹੀਂ ਵੇਚਦੇ, ਉਹ ਵੀ ਗੁਰਬਾਣੀ ਨਾਲ ਲਿਖਿਆ ਹੈ, ਉਹ ਆਵੈ ਜਾਏ ਅਭਾਗੇ। ਅੱਜ ਉਹਨਾਂ ਦਾ ਨਾਂ ਸੰਸਾਰ ਦੇ ਵਿੱਚ ਅਮਰ ਹੈ। ਉਹਨਾਂ ਦੇ ਮੇਲੇ ਮਨਾਏ ਜਾ ਰਹੇ ਨੇ, ਉਹਨਾਂ ਦੀ ਯਾਦਾਂ ਮਨਾਈਆਂ ਜਾ ਰਹੀਆਂ ਨੇ। ਬਾਬਾ ਲਹਿਣਾ ਸਿੰਘ ਜੀ ਮੇਰੇ ਵੱਡੇ, ਸਾਡੇ ਪਰਿਵਾਰ ਦੇ ਵਿੱਚੋਂ, ਅੱਜ ਉਹਨਾਂ ਦੀ ਕਿਰਪਾ ਨਾਲ ਇਹ ਪਰਿਵਾਰ ਹਰਿਆ ਭਰਿਆ ਹੈ। ਜਦੋਂ ਮੈਂ ਹੁਣੇ ਵੀ ਅਰਜ਼ ਕੀਤੀ ਹੈ, ਜਦੋਂ ਫਾਂਸੀ ਲੱਗਣ ਲੱਗੀ ਸੀ ਉਹਨਾਂ ਨੂੰ, ਉਹਨਾਂ ਦੇ ਗਊਆਂ ਜਿਹੜੀਆਂ ਸੀ ਨਾ, ਉਸ ਗੁਪਤ ਰੂਪ ਸਿੰਗ ਥੱਲੇ ਦੇ ਦਿੱਤੇ ਉਹਨਾਂ ਨੇ, ਉਹ ਫਾਂਸੀ ਨਹੀਂ ਲੱਗਣ ਦੇ ਰਹੀਆਂ ਹਨ। ਤੇ ਉਹਨਾਂ ਦੇ ਭਰਾ ਲਾਗੇ ਖਲੋਤੇ ਗੁੱਜਰ ਸਿੰਘ ਜੀ, ਪੂਰਾ ਸਬੂਤ ਗਵਾਹ ਹੈ, ਮੈਂ ਕਿਤਾਬ ਲਿਖੀ ਹੋਈ ਉਹਨਾਂ 'ਚ ਲਿਖਿਆ ਚ। ਗੁੱਜਰ ਸਿੰਘ ਜੀ ਕਹਿੰਦੇ ਨੇ, "ਭਰਾ ਜੀ, ਤੁਹਾਨੂੰ ਫਾਂਸੀ ਕਿਉਂ ਨਹੀਂ ਲੱਗ ਰਹੀ?" ਕਹਿੰਦੇ, "ਮੈਂ ਕੀ ਕਰਾਂ, ਗੁਪਤ ਰੂਪ ਤੇ ਗਾਵਾਂ ਸਿੰਗ ਦੇ ਕੇ ਥੱਲੇ ਖਲੋਤੀਆਂ ਹੋਈਆਂ ਨੇ, ਮੈਨੂੰ ਸ਼ਹੀਦ ਨਹੀਂ ਹੋਣ ਦੇ ਰਹੀਆਂ।" ਫਿਰ ਅਰਦਾਸ ਕੀਤੀ, ਜੈਕਾਰਾ ਛੱਡਿਆ ਤੇ ਫਿਰ ਸ਼ਹੀਦ ਹੋਏ, ਕਿਉਂਕਿ ਸਤਿਗੁਰ ਤੋਂ ਬਗੈਰ ਸ਼ਹੀਦ ਨਹੀਂ ਹੋ ਸਕਦਾ। ਗੁਰੂ ਜਿਹੜਾ ਹੈ, ਅਗਿਆਨ ਅੰਧੇਰਾ ਮਿਟਾਉਂਦਾ ਹੈ, ਸੱਚ ਤੇ ਚੱਲਦਾ ਹੈ। ਔਰ ਇਹ ਸੱਚ ਦ੍ਰਿੜਾਇਆ ਇਹਨਾਂ ਨੇ ਆਪਣੇ ਜਿਹੜੇ ਬਾਬਾ ਲਹਿਣਾ ਸਿੰਘ ਜੀ, ਜਦੋਂ ਸੈਸ਼ਨ ਜੱਜ ਨੇ ਉਹਨੂੰ ਕਹਿ ਦਿੱਤਾ ਸੀ ਬਈ ਹੁਣ ਇਹਨਾਂ ਨੂੰ ਫਾਂਸੀ ਸਜ਼ਾ ਹੋਣੀ ਹੈ, ਫਿਰ ਉਹਨਾਂ ਦਾ ਕਾਨੂੰਨ ਫੇਲ ਕੀਤਾ ਵੀ ਤਿੰਨ ਵਾਰ ਫਾਂਸੀ ਵੱਜ ਜਾਏ, ਉਹਨੂੰ ਦੁਬਾਰਾ ਫਾਂਸੀ ਨਹੀਂ ਲੱਗ ਸਕਦੀ। ਕਹਿੰਦੇ, "ਬਿੱਲਿਆ, ਤੇਰਾ ਕਾਨੂੰਨ ਝੂਠਾ ਕਰਨਾ ਸੀ, ਤੇਰਾ ਕਾਨੂੰਨ ਝੂਠਾ ਕਰ ਦਿੱਤਾ ਹੈ।" ਇਸ ਕਰਕੇ ਸਤਿਗੁਰ ਕਿਰਪਾ ਕਰਦਾ ਹੈ ਸਾਧ ਸੰਗਤ ਜੀ, ਤੇ ਇਹ ਸ਼ਹੀਦ ਹੋਏ ਹਨ। ਸ਼ਹੀਦ ਅੱਜ ਨਹੀਂ ਹੁੰਦੇ ਆ ਰਹੇ, ਇਹ ਪੁਰਾਤਨ ਚੱਲਦੇ ਆ ਰਹੇ ਨੇ। ਭਗਵਾਨ ਕ੍ਰਿਸ਼ਨ ਦੇ ਟਾਈਮ ਤੋਂ ਪੰਜ ਪਾਂਡਵ ਹੋਏ ਨੇ। ਪੰਜ ਪਾਂਡਵ ਧਰਮ ਚਲਾ ਰਹੇ ਸਨ। ਉਹ ਤਾਂ ਦੁਰਯੋਧਨ 100 ਭਰਾ ਸਨ, ਜਿਨ੍ਹਾਂ ਵੱਲ ਸਤਿਗੁਰ ਸੀ, ਉਹਨਾਂ ਵਾਲ ਨਹੀਂ ਵਿੰਗਾ ਹੋਇਆ, ਉਹਨਾਂ 100 ਦੇ 100 ਖਤਮ ਹੋ ਗਏ ਉਹਨਾਂ ਦੇ। ਪਿਆਰੇ ਬਣ ਕੇ ਆਏ। ਫਿਰ ਗੁਰੂ ਗੋਬਿੰਦ ਸਿੰਘ ਚਾਰ ਸਾਹਿਬਜ਼ਾਦੇ, ਕੋਈ ਸਤਿਗੁਰ ਦੇ ਪੁੱਤਰ ਵੀ ਉਹ ਸਤਿਗੁਰ ਵਰਗੇ ਹੀ ਹੁੰਦੇ ਨੇ। ਉਹਨਾਂ ਆ ਕੇ ਸ਼ਹਾਦਤਾਂ ਦਿੱਤੀਆਂ ਆਪਣੀਆਂ, ਸ਼ਹੀਦ ਹੋਏ ਕਿਹਦੇ ਵਾਸਤੇ? ਧਰਮ ਦੀ ਖਾਤਰ। ਇਹ ਧਰਮ ਦੀ ਖਾਤਰ ਸਾਰੇ ਕੰਮ ਹੋ ਰਹੇ। ਹੁਣ ਉਹ ਸਤਿਗੁਰੂ ਦਲੀਪ ਸਿੰਘ ਜੀ ਕਿਰਪਾ ਕਰਦੇ ਪਏ ਨੇ ਸਾਡੇ ਤੇ। ਆਹ ਜਗ੍ਹਾ ਜਿਹੜੀ ਬਣੀ ਹੈ ਮੋੜੇ ਕਲਾਂ ਦੀ, ਇੱਥੇ ਚਾਰਾਂ ਦੇ ਧੜ ਇੱਥੇ ਆਏ ਸਨ, ਉਹਨਾਂ ਸੰਸਕਾਰ ਕੀਤਾ ਸਾਰਾ ਸਰੀਰ ਉਹਨਾਂ ਲਿਆਏ ਤੇ ਬਸ।
ਚਾਰ ਸਿੰਘ ਜਿਹੜੇ ਦਰਬਾਰ ਸਾਹਿਬ ਦੀ ਪਵਿੱਤਰਤਾ ਵਾਸਤੇ ਸਿੰਘ ਸ਼ਹੀਦ ਹੋਏ ਸੀ, ਇਹ ਆਪਣੇ ਸੰਤ ਕੂਕਾ ਸਿੰਘ ਜੀ ਨੇ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਏ ਸੀ। ਤੇ ਇਹ ਹਰ ਸਾਲ ਹੀ ਇੱਥੇ ਆਣ ਕੇ ਸਾਡੇ ਕੋਲ ਇਹ ਮੇਲਾ ਮਨਾ ਕੇ ਜਾਂਦੇ ਨੇ ਤੇ ਸਾਰਾ ਇਹਨਾਂ ਦਾ ਹੀ ਪ੍ਰਤਾਪ ਹੈ ਇੱਥੇ ਜਿੰਨਾ ਵੀ ਹੈਗਾ ਵਾ। ਇਹ ਬਿਲਡਿੰਗ ਦੇ ਵਿੱਚ ਵੀ ਮਾਇਆ ਭੇਜਦੇ ਨੇ, ਸਾਨੂੰ ਮੇਲੇ ਵਾਸਤੇ ਵੀ ਮਾਇਆ ਭੇਜਦੇ ਨੇ ਤੇ ਅਸੀਂ ਚਾਹੁੰਦੇ, ਸਮਝਦੇ ਹਾਂ ਵੀ ਇਹਨਾਂ ਤੇ ਬਹੁਤ ਵੱਡੀ ਮਾਲਕ ਦੀ ਕਿਰਪਾ ਵਾ। ਨਹੀਂ ਤੇ ਕਈ ਸਰਮਾਏਦਾਰ ਹੁੰਦੇ ਆ, ਉਹ ਅੱਗੋਂ ਆਣ ਕੇ ਤੇ ਭੁੱਲ ਜਾਂਦੇ ਨੇ ਆਪਣੇ ਵੱਡਿਆਂ ਨੂੰ, ਪਰ ਇਹਨਾਂ ਕੋਲ ਇੰਨਾ ਸਰਮਾਇਆ ਹੋਣ ਦੇ ਬਾਵਜੂਦ ਵੀ ਇਹਨਾਂ ਯਾਦ ਰੱਖੀ ਸਿੱਖੀ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਸਾਡਾ ਨਾਲ ਆਣ ਕੇ ਸਹਿਯੋਗ ਕਰਦੇ ਨੇ।
ਸਾਰੀ ਸੰਗਤ ਦਾ ਧੰਨਵਾਦ ਕਰਨੇ ਜਿਨ੍ਹਾਂ ਨੇ।
ਜਥੇ ਆਏ ਨੇ ਸੰਤ ਗੁਰਦੀਪ ਸਿੰਘ ਜੀ ਜਥੇਦਾਰ, ਇੱਕ ਨੀਲੇ ਪਰਨੇ ਵਾਲੇ ਨੇ ਨੀਲਧਾਰੀ, ਤੇ ਇੱਕ ਸਰਪ੍ਰੀਤ ਸਿੰਘ ਜੀ ਮੁਹਾਵੇ ਤੋਂ ਨੇ, ਇੱਕ ਭਗਤਾ ਸਿੰਘ ਜੀ ਨੇ, ਇਸ ਤਰ੍ਹਾਂ ਕਰਕੇ ਹੋਰ ਵੀ ਕਈ ਜਥੇਦਾਰ।
ਮੱਦੀਪੁਰ ਤੋਂ ਆਏ ਨੇ ਸੰਤ।
ਮੱਦੀਪੁਰ ਵਾਲੇ ਸੰਤ ਵੀ ਆਏ ਨੇ।
ਆ ਗਏ।